ਠੀਕ ਹੈ, ਬਿਆਨਾ ਦੇ ਲੱਖ ਰੁਪਇਆ ਜਿੱਦੇ ਪੰਦਰਾਂ ਲੀਟਰ ਦੁੱਧ ਪੂਰਾ ਤਿਆਰ ਹੋ ਗਿਆ, ਬਾਕੀ ਪੈਸੇ ਦੇ ਕੇ ਮੈਂ ਲੈ ਜੀ।
ਹਾਂ
ਠੀਕ ਹੈ।
ਠੀਕ ਆ। ਢੱਡੇ ਪਿੰਡ ਦੋਸਤੋ, ਜ਼ਿਲ੍ਹੇ ਬਠਿੰਡੇ ਦਾ ਤੇ ਤਹਿਸੀਲ ਆ ਗਈ ਮੌੜ ਮੰਡੀ। ਬਾਈ ਗੁਰਦੀਪ ਦੇ ਘਰੋਂ ਤੁਹਾਨੂੰ ਇੱਕ ਸ਼ਾਰਟ ਵੀਡੀਓ ਦਿਖਾਉਣਾ। ਬਹੁਤ ਚੰਗੇ ਦੁੱਧ ਵਾਲੀ ਬਾਈ ਨੇ ਆਹ ਝੋਟੀ ਸੇਲ ਕਰਨੀ ਆ। ਤੀਜਾ ਸੂਆ ਸੁੰਦੀ ਆ ਦੋਸਤੋ। ਕੋਈ ਨਾ ਬਈ ਘੁੰਮਣ ਦੇ ਇਹਨੂੰ, ਮੈਂ ਕਹਿਣਾ ਤੀਜਾ ਸੂਆ ਸੁੰਦੀ ਆ ਦੋਸਤੋ।
ਹੈ
ਨੰਬਰ ਸ਼ਾਰਟ ਦੇ ਹੇਠਾਂ ਚੱਲੀ ਜਾਂਦਾ। ਫੁੱਲ ਵੀਡੀਓ ਵੀ ਬਣਾਈ ਆ। ਕਰਮ ਵਾਲੀ ਦਾ ਲੇਵਾ ਹਵਾਨਾ ਚੈੱਕ ਕਰੋ। ਦਿਨ ਬਾਈ ਕਹਿੰਦਾ ਤਿੰਨ ਚਾਰ ਦਿਨ ਲੈ ਜੂਗੀ। ਤੇਰਾਂ ਤਰੀਕ ਗਿਆਰ੍ਹਵੇਂ ਮਹੀਨੇ ਦੀ ਦੋਸਤੋ ਸ਼ਾਰਟ ਵੀਡੀਓ ਆ। ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਕਹਿੰਦੇ ਗੁਰਦੀਪ?
ਸੋਲਾਂ ਨੂੰ ਮੰਨ ਲਾ ਬਾਈ, ਪੰਦਰਾਂ ਸੋਲਾਂ ਕਰੇ।
ਸੋਲਾਂ ਸੋਲਾਂ ਕੁ ਤੱਕ ਦਿਨ ਪੂਰੇ ਆ ਬਾਈ ਕਹਿੰਦਾ, ਤੇ ਅੱਜ ਤੇਰਾਂ ਤਰੀਕ ਆ।
ਹੂੰ
ਡਿਮਾਂਡ ਆ ਜਿਹੜੀ ਬਾਈ ਨੇ ਸ਼ਾਰਟ ਵੀਡੀਓ 'ਚ ਹੀ ਦੱਸ ਦਿੰਨਾ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਕਰੀ ਆ। ਆ ਤੁਸੀਂ ਕਰਮ ਵਾਲੀ ਦਾ ਹਵਾਨਾ ਹੁਨਾ ਚੈੱਕ ਕਰੋ ਵੀਰੇ। ਜਿਹੜੇ ਵੀ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਤਸੱਲੀ ਕਰ ਲਿਓ ਜਿਵੇਂ ਮਰਜ਼ੀ। ਦੁੱਧ ਵਾਲੀ ਦੋਸਤੋ ਝੋਟੀ ਆ। ਕਿੰਨਾ ਦੁੱਧ ਪਾ ਦੂ ਗੁਰਦੀਪ?
ਦੁੱਧ ਬਾਈ ਸੋਲਾਂ ਲੀਟਰ ਮੰਨ ਕੇ ਚੱਲੇ ਅਗਲਾ।
ਪੰਦਰਾਂ ਪੰਦਰਾਂ ਪਾ ਦੂਗੀ ਉੱਤੇ?
ਮੈਂ ਕਹਿੰਦਾ ਪੰਦਰਾਂ ਆਪਾਂ ਗਰੰਟੀ ਲੈਣੇ ਬਾਈ।
ਠੀਕ ਆ, ਪੰਦਰਾਂ ਕਿਲੋ ਦੀ ਬਾਈ ਕਹਿੰਦਾ ਬਾਈ।
ਅਗਲਾ ਸੌਦਾ ਕਰ ਲੈ, ਠੀਕ ਹੈ, ਬਿਆਨਾ ਦੇ ਲੱਖ ਰੁਪਇਆ ਜਿੱਦੇ ਪੰਦਰਾਂ ਲੀਟਰ ਦੁੱਧ ਪੂਰਾ ਤਿਆਰ ਹੋ ਗਿਆ, ਬਾਕੀ ਪੈਸੇ ਦੇ ਕੇ ਮੈਂ ਲੈ ਜੀ।
ਹਾਂ
ਠੀਕ ਹੈ।
ਠੀਕ ਆ, ਪੰਦਰਾਂ ਦਾ ਬਾਈ ਕਹਿੰਦਾ ਆਪਣੇ ਨਾਲ ਬਿਆਨਾ ਕਰ ਲੇ, ਦੁੱਧ ਤਿਆਰ ਕਰਾ ਕੇ ਜਿੱਦੇ ਚ ਮੈਂ ਚਾਰ ਡੰਗ ਚਵਾ ਦੂੰ, ਉਹਦੇ ਬਾਕੀ ਪੈਸੇ ਦੇ ਕੇ ਅਗਲਾ ਮੱਝ ਲੈ ਜੇ।
ਹਾਂ ਹਾਂ,
ਹਾਂ, ਆਹ ਹੁੰਦੀ ਹੈ ਨਾ ਗੱਲ, ਜਾਤ ਤੇ ਨਸਲ ਤੇ ਬੰਦੇ ਨੂੰ ਮਾਣ ਹੋਣਾ ਚਾਹੀਦਾ ਵੀ ਹਾਂ ਆਪਾਂ ਚੀਜ਼ ਪਾਲੀ ਜਾਂਦੇ ਆ।
ਜਿਹੜੀ ਚੀਜ਼ ਬਾਈ ਆਪਾਂ ਚੋਈ ਹੈ ਨਾ, ਉਹਦੇ ਆਪਣੇ ਭਰੋਸਾ ਹੁੰਦਾ ਵੀ ਇੰਨਾ ਦੁੱਧ ਕੱਢੂਗੀ।
ਹਾਂ, ਬਾਕੀ ਸ਼ਾਰਟ ਵੀਡੀਓ ਦੇਖਣ ਲਈ ਦੋਸਤੋ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਆਜਾ।